ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਕਥਾ ਦੇ ਅੰਦਰ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਬਹੁਤ ਸਖਤ ਸ਼ਬਦ ਇਸਤੇਮਾਲ ਕਰ ਰਹੇ ਹੈ ਤੇ ਵੀਰੋ, ਜਿਹੜੇ ਪਖੰਡਬਾਜ਼ ਹੋ ਰਿਹਾ ਵਾ, ਹਰ ਧਰਮ ਦੇ ਵਿੱਚ ਹੋ ਰਿਹਾ ਵਾ, ਉਸ ਨੂੰ ਐਕਸਪੋਜ਼ ਕਰ ਰਹੇ ਆ। ਦੱਸ ਰਹੇ ਹੈ ਕਿ ਕਿਸ ਤਰ੍ਹਾਂ ਦੇਸ਼ ਦੇ ਜ਼ਿਆਦਾਤਰ ਮੰਦਰਾਂ ਦੇ ਅੰਦਰ ਪਖੰਡ ਹੋ ਰਿਹਾ ਵਾ, ਕਾਲੀ ਦੇ ਮੰਦਰ ਦੇ ਅੰਦਰ ਕਿਸ ਤਰ੍ਹਾਂ ਪਖੰਡ ਹੁੰਦਾ ਵਾ। ਗਿਆਨੀ ਸੰਤ ਸਿੰਘ ਮਸਕੀਨ ਨਾਲ ਜੋ ਵਾਪਰਿਆ ਵੀਰੋ, ਉਹ ਦੱਸ ਰਹੇ ਹੈ। ਪਰ ਮੇਰਾ ਇਹ ਮੰਨਣਾ ਹੈ ਕਿ ਪਖੰਡ ਹਰ ਧਰਮ ਦੇ ਵਿੱਚ ਹੋ ਰਿਹਾ ਹੈ, ਚਾਹੇ ਸਿੱਖਇਜ਼ਮ ਹੈ, ਚਾਹੇ ਹਿੰਦੂਇਜ਼ਮ ਹੈ, ਚਾਹੇ ਵੀਰੋ ਉਹ ਕੋਈ ਵੀ ਧਰਮ ਹੈ, ਚਾਹੇ ਇਸਲਾਮ ਧਰਮ ਹੈ। ਵੀਰੋ, ਅੱਜ ਦੀ ਕਥਾ ਦੇ ਅੰਦਰ ਅਸੀਂ ਪੂਰੀ ਤਫਸੀਲ ਦੇ ਨਾਲ ਇਸ ਦੇ ਬਾਰੇ ਜਾਣਾਂਗੇ। ਤੋ ਚੱਲ ਕੇ ਵੀਡੀਓ ਦੇ ਇਸ ਦੇ ਬਾਰੇ ਜਾਣਦੇ ਹਾਂ।
ਤੋ ਖਿਮਾ ਕਰਨੀ, ਦੇਵਦਾਸੀਆਂ ਨਾਲ ਅਪਵਿੱਤਰ ਹੋਏ ਹਿੰਦੁਸਤਾਨ ਦੇ ਬੇਸ਼ਤਰ ਮੰਦਰ, ਨਾਚ ਗਾਣਿਆਂ ਦੇ ਅਖਾੜੇ ਬਣੇ ਹੋਏ ਬੇਸ਼ਤਰ ਮੰਦਰ, ਪਖੰਡ ਤੇ ਤਰ੍ਹਾਂ ਤਰ੍ਹਾਂ ਦੇ ਬਿੰਬ ਦੇ ਬਣੇ ਹੋਏ ਇਹ ਮੰਦਰ। ਕਾਲੀ ਦੇ ਮੰਦਰ ਸਵੇਰੇ ਰੋਜ਼ ਸੰਡਾ ਜਾਂ ਬੱਕਰਾ ਕੱਟ ਕੇ ਭੇਟ ਕਰੋ ਤੇ ਖੂਨ ਨਾਲ ਕਾਲੀ ਨੂੰ ਤਿਲਕ ਦਿਓ। ਮੈਂ 3 ਦਿਨ ਲਗਾਤਾਰ ਗਿਆ, ਪਹਿਲੀ ਦਫਾ ਜਦ ਕਲਕੱਤੇ ਗਿਆ ਸੀ ਮੰਦਰ ਦੇਖਣ, 3 ਦਿਨ ਮੈਂ ਰੋਜ਼ ਗਿਆ। ਸਵੇਰੇ ਕਥਾ ਤੇ ਲਾਇਆ ਮੈਂ ਆਪਣੇ ਨਾਲ ਦੇ ਸਾਥੀ ਨੂੰ, ਭਾਵੇਂ ਸੰਗਤਾਂ ਬੜੀਆਂ ਔਖੀਆਂ ਹੋਈਆਂ ਤੇ ਸੰਗਤਾਂ ਨੂੰ ਬਾਅਦ ਵਿੱਚ ਪਤਾ ਚੱਲੇ ਇਹ ਤੇ ਕਾਲੀ ਦੇ ਮੰਦਰ ਨਸ ਜਾਂਦਾ ਸਵੇਰੇ ਸਵੇਰੇ, ਤੇ ਮੈਂ ਆਪਣੇ ਢੰਗ ਨਾਲ ਚਲਾ ਜਾਵਾਂ। ਸ਼ਿਕੰਜਾ ਉਹਨਾਂ ਨੇ ਇੱਕ ਬਣਾਇਆ ਹੋਇਆ ਮੂਰਤੀ ਦੇ ਸਾਹਮਣੇ, ਤੇ ਸ਼ਿਕੰਜੇ 'ਚ ਪੁੰਨੇ ਵਾਲੇ ਦਿਨ ਤੇ ਸੰਡੇ ਨੂੰ ਕਹਿੰਦੇ ਨੇ ਸੰਡਾ ਕੱਢਦੇ ਨੇ, ਰੋਜ਼ ਬੱਕਰਾ ਕੱਢਦੇ ਨੇ। ਤੇ ਉੱਥੇ ਉਹ ਖੜੇ ਹੋ ਕੇ ਜੋ ਮੰਤਰ ਮੰਤਰ ਪੜ੍ਹਦੇ ਸਨ ਤੇ ਜੋ ਸਾਰੀ ਪੂਜਾ ਪ੍ਰਤਿਸ਼ਠਾ ਕਰਦੇ ਸਨ, ਮੈਂ ਉਹ ਦੇਖਣ 2-3 ਦਿਨ ਲਗਾਤਾਰ ਗਿਆ। ਜੈਸੇ ਸ਼ਿਕੰਜੇ 'ਚ ਪਾ ਕੇ ਬੱਕਰੇ ਨੂੰ ਵੱਢਦੇ ਨੇ, ਫਿਰ ਉਹ ਖੂਨ ਦੇ ਤਿਲਕ ਜਿਹੜੇ ਜਿੰਨੇ ਯਾਤਰੂ ਆਏ ਹੁੰਦੇ ਨੇ ਦਰਸ਼ਨਾਰਥੀ, ਉਹਨਾਂ ਦੇ ਮੱਥਿਆਂ ਤੇ ਲਾਉਂਦੇ ਨੇ, ਅੰਦਰ ਮੂਰਤੀਆਂ ਨੂੰ ਲਾਉਂਦੇ ਨੇ। ਫਿਰ ਉਸ ਬੱਕਰੇ ਦਾ ਜੋ ਹੈ ਮਾਸ ਉਸੇ ਮੰਦਰ ਦੇ ਵਿੱਚ ਪ੍ਰਸ਼ਾਦ ਦੇ ਰੂਪ ਵਿੱਚ ਤੋਲ ਤੋਲ ਕੇ ਮੁੱਲ ਦਿੱਤਾ ਜਾਂਦਾ। ਪ੍ਰਸ਼ਾਦ ਹੈ, ਪ੍ਰਸ਼ਾਦ ਮੁੱਲ ਦਿੱਤਾ ਜਾਏਗਾ। ਤੇ ਮੈਨੂੰ 3 ਦਿਨ ਲਗਾਤਾਰ ਦੇਖ ਕੇ ਨਾ, ਤੇ ਖਿਮਾ ਕਰਨੀ, ਉਹਨੇ ਸੋਚ ਲਿਆ ਕਿਧਰੇ ਇਹ ਬੜੇ ਸ਼ਰਧਾਲੂ ਨੇ, ਬੜੇ ਭਗਤ ਨੇ, 3 ਦਿਨ ਦੇ ਆ ਰਹੇ ਨੇ, ਕਾਫੀ ਦੇਰ ਦੇ ਇੱਥੇ ਬੈਠੇ ਰਹਿੰਦੇ ਨੇ। ਤੇ ਮੈਨੂੰ ਕਹਿਣ ਲੱਗੇ, सरदार जी, आपका इस मंदिर के संबंध में क्या भाव है? मैंने कहा, बहुत अच्छा बूचड़खाना है, बहुत अच्छा, बहुत अच्छा, ऐसा और कहीं नहीं है, मैंने कहीं नहीं देखा। बहुत अच्छा पावन पवित्र ढंग से ये बूचड़खाना बनाया गया है। इसको मंदिर कौन कहेगा? यहाँ ना भजन ना बंदगी, खून के तिलक लगाए जाते हैं और यही खून का प्रसाद बांटा जाता है, और क्या है यहाँ?
ਇਹ ਹਕੀਕਤ ਹੈ। ਭੈਰੋ ਹੈ, ਉਹਨੂੰ ਸ਼ਰਾਬ ਪਿਲਾਓ, ਭੈਰੋ ਦੇ ਮੰਦਰ ਕਹਿੰਦੇ ਨੇ ਇਹ ਬਰਫੀ ਨਹੀਂ ਖਾਂਦਾ, ਕੜਾਹ ਪ੍ਰਸ਼ਾਦ ਹੈ ਤੇ ਸ਼ਰਾਬ ਪੀਂਦਾ, ਭੇਟ ਕਰੋ ਸ਼ਰਾਬ। ਪੁਜਾਰੀਆਂ ਨੇ ਆਪ ਸ਼ਰਾਬ ਪੀਣੀ ਸੀ, ਭੈਰੋ ਨੂੰ ਅੱਗੇ ਕੀਤਾ। ਪੁਜਾਰੀਆਂ ਨੇ ਆਪ ਸੰਡੇ ਖਾਣੇ ਸਨ, ਕਾਲੀ ਨੂੰ ਅੱਗੇ ਕੀਤਾ। ਹਕੀਕਤ ਇਤਨੀ। ਪੁਜਾਰੀਆਂ ਨੇ ਆਪ ਨਾਚ ਵੇਖਣਾ ਸੀ ਤਾਂ ਕ੍ਰਿਸ਼ਨ ਦੀ ਰਾਸ ਨੂੰ ਅੱਗੇ ਕੀਤਾ, ਤੇ ਪੁਜਾਰੀਆਂ ਨੇ ਆਪ ਭ੍ਰਸ਼ਟ ਹੋਣਾ ਸੀ, ਖਿਮਾ ਕਰਨੀ, ਕ੍ਰਿਸ਼ਨ ਨੂੰ ਅੱਗੇ ਕੀਤਾ, ਤੇ ਇੰਜ ਮੰਦਰ ਭ੍ਰਸ਼ਟ ਹੋ ਗਏ ਸਾਰੇ ਦੇ ਸਾਰੇ। ਨਿਜ਼ਾਮ ਭ੍ਰਸ਼ਟ ਹੋਇਆ ਔਰ ਪੁਜਾਰੀ ਤਬਕੇ ਤੋਂ ਹੋਇਆ। ਹੁਣ ਤੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪੂਜਾ ਪ੍ਰਤਿਸ਼ਠਾ ਕਰਨ ਵਾਲੇ ਨੂੰ, ਪਰ ਕਿਸੇ ਵਕਤ ਇੱਕ ਦਰਬਾਰ ਸਾਹਿਬ ਦੇ ਵਿੱਚ, ਹਰਿਮੰਦਰ ਸਾਹਿਬ ਦੇ ਜੋ ਪੂਜਾ ਕਰਦੇ ਸਨ, ਉਹਨਾਂ ਨੂੰ ਗ੍ਰੰਥੀ ਸਿੰਘ ਨਹੀਂ ਕਹਿੰਦੇ ਸਨ, ਪੁਜਾਰੀ ਕਹਿੰਦੇ ਸਨ। ਕੁਝ ਸਮਾਂ ਇਹ ਰੌ ਰੀਤੀ ਰਹੀ ਹੈ, ਪੁਜਾਰੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਰਸ਼ਨ ਕਰਨ ਆਏ, ਗੁਰੂ ਤੇਗ ਬਹਾਦਰ ਸਾਹਿਬ, ਤੇ ਪੁਜਾਰੀਆਂ ਨੇ ਬੂਹੇ ਬੰਦ ਕਰ ਦਿੱਤੇ ਤੇ ਆਖਿਆ, ਨਹੀਂ ਗੁਰੂ, ਤੁਸੀਂ ਅੰਦਰ ਨਹੀਂ ਆ ਸਕਦੇ। ਪੁਜਾਰੀਆਂ ਨੇ ਆਪਣੀ ਬੜੀ ਮਹਿਮਾ ਬਣਾਈ ਹੋਈ ਸੀ, ਬੜੀ ਮਹਿਮਾ, ਬੜੀ ਪ੍ਰਤਿਸ਼ਠਾ, ਤੇ ਉਹਨਾਂ ਨੂੰ ਡਰ ਪੈ ਗਿਆ, ਇਸ ਮੰਦਰ ਦਾ ਮਾਲਿਕ ਆ ਗਿਆ ਤੇ ਸਾਡੀ ਕਿਹੜੀ ਗੱਲ ਲੈਣੀ, ਮਾਲਿਕ ਨੂੰ ਬਾਹਰ ਹੀ ਰੱਖੋ, ਆਪ ਮਾਲਿਕ ਬਣੇ ਰਹੋ, ਕੱਢੋ ਮਾਲਿਕ ਨੂੰ ਬਾਹਰ। ਇਸ ਪੁਜਾਰੀ ਤਬਕੇ ਦੇ ਉੱਤੇ ਪੁਰਾਣਾ ਇਹ ਬਹੁਤ ਵੱਡਾ ਇਲਜ਼ਾਮ ਹੈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਅੰਦਰ ਨਹੀਂ ਦਾਖਲ ਹੋਣ ਦਿੱਤਾ। ਉਹ ਜਿਹੜਾ ਗੁਰਦੁਆਰਾ ਤੁਸੀਂ ਦੇਖਦੇ ਹੋ ਥੜਾ ਸਾਹਿਬ, ਸਤਿਗੁਰੂ ਨੂੰ ਇੱਥੇ ਬੈਠਣਾ ਪਿਆ, ਅੰਦਰ ਨਹੀਂ ਜਾ ਸਕਦੇ। ਤੇ ਮੈਂ ਜੋ ਪ੍ਰਾਚੀਨ ਇਤਿਹਾਸਕ ਗ੍ਰੰਥਾਂ ਵਿੱਚ ਪੰਕਤੀਆਂ ਪੜ੍ਹੀਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਰਸਨਾ ਤੋਂ ਇਹ ਬੋਲ ਨਿਕਲੇ, ਔਖੇ ਨਾ ਹੋਣਾ। ਇਹ ਮਸੰਦ ਜੋ ਅੰਮ੍ਰਿਤ ਸਰੀਏ, ਤ੍ਰਿਸ਼ਨ ਅਗਨ ਕੇ ਅੰਦਰ ਸੜੀਏ। ਪੰਕਤੀ ਇੰਜ ਹੈ, ਉਸ ਤਰੀਕੇ ਨਾਲ ਨਹੀਂ ਹੈ ਜਿਹੜੀ ਆਮ ਕਹਿੰਦੇ ਨੇ ਅੰਮ੍ਰਿਤਸਰੀ ਅੰਦਰ ਸੜੀ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਇਸ ਤਰ੍ਹਾਂ ਦੀ ਕੋਈ ਗੱਲ ਗੁਰੂ ਤੇਗ ਬਹਾਦਰ ਸਾਹਿਬ ਨੇ ਨਹੀਂ ਆਖੀ। ਭਗਤਾਂ ਦੀ ਨਗਰੀ, ਸਾਧੂਆਂ ਦੀ ਨਗਰੀ, ਗਿਆਨੀਆਂ ਦੀ ਨਗਰੀ, ਇਹ ਸ਼ਬਦ ਕਿੰਨਾਂ ਲਈ ਵਰਤੇ ਗੁਰੂ ਤੇਗ ਬਹਾਦਰ ਸਾਹਿਬ ਨੇ? ਇਹ ਮਸੰਦ ਜੋ ਅੰਮ੍ਰਿਤ ਸਰੀਏ, ਇਹ ਜਿਹੜਾ ਪੁਜਾਰੀ ਤਬਕਾ ਅੰਮ੍ਰਿਤਸਰ ਦਾ ਹੈ, ਇਹ ਜਿਹੜਾ ਮਸੰਦ ਤਬਕਾ ਅੰਮ੍ਰਿਤਸਰ ਦਾ ਹੈ, ਇਹ ਮਸੰਦ ਜੋ ਅੰਮ੍ਰਿਤ ਸਰੀਏ, ਤ੍ਰਿਸ਼ਨ ਅਗਨ ਕੇ ਅੰਤਰ ਸੜੀਏ। ਇਹ ਤੇ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਜਲਦੇ ਹੀ ਰਹਿਣਗੇ, ਜਲਦੇ ਹੀ ਰਹਿਣਗੇ। ਤ੍ਰਿਸ਼ਨਾ ਹੀ ਪ੍ਰਧਾਨ, ਮਾਇਆ ਹੀ ਪ੍ਰਧਾਨ ਇਹਨਾਂ ਲਈ, ਹੋਰ ਕੁਛ ਨਹੀਂ। ਗੁਰੂ, ਕੌਮ, ਦੇਸ਼, ਧਰਮ ਕੁਛ ਵੀ ਨਹੀਂ। ਇਹ ਮਸੰਦ ਜੋ ਅੰਮ੍ਰਿਤ ਸਰੀਏ, ਤ੍ਰਿਸ਼ਨ ਅਗਨ ਕੇ ਅੰਤਰ ਸੜੀਏ। ਕਹਿੰਦੇ ਨੇ ਇੱਕ ਵਰ ਵੀ ਦੇ ਗਏ, ਮਾਈਆਂ ਰੱਬ ਰਜਾਈਆਂ। ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਰਚਨਾ ਤੋਂ ਨਿਕਲਿਆ।
ਤੇ ਮੈਂ ਦੇਖਦਾ ਜਿਸ ਢੰਗ ਦੀ ਸੇਵਾ ਇੱਥੋਂ ਦੀਆਂ ਬੀਬੀਆਂ ਕਰ ਲੈਂਦੀਆਂ ਨੇ, ਇਹਦੇ ਸਪਸ਼ਟ ਰੂਪ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਮੈਨੂੰ ਵਰ ਦਿਖਾਈ ਦਿੰਦਾ ਹੈ। ਪਰ ਗੁਸਤਾਖੀ ਮਾਫ, ਮਸੰਦ ਟੋਲੇ ਨੂੰ ਕਦੀ ਕਦੀ ਵੇਖ ਕੇ, ਉਹਨਾਂ ਦੀ ਈਰਖਾ ਨੂੰ ਵੇਖ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਹ ਬੋਲ ਵੀ ਯਾਦ ਆ ਜਾਂਦੇ ਨੇ, "ਇਹ ਮਸੰਦ ਜੋ ਅੰਮ੍ਰਿਤਸਰੀਏ, ਕ੍ਰਿਸ਼ਨ ਅਗਨ ਕੇ ਅੰਤਰ ਸਰੀਏ।" ਇਹ ਵੀ ਹਕੀਕਤ ਉਜਾਗਰ ਹੋ ਜਾਂਦੀ ਹੈ, ਇਹ ਵੀ ਬੜੀ ਗੱਲ ਸਾਹਮਣੇ ਆ ਜਾਂਦੀ ਹੈ। ਗੁਰਦੇਵ ਦੇ ਬੋਲ ਇੱਕ ਪਾਠੀ ਦੀ ਤਰ੍ਹਾਂ ਪੜ੍ਹ ਕੇ ਮੈਂ ਤੁਹਾਨੂੰ ਸੁਣਾਇਆ। ਤੋ ਪੁਜਾਰੀਆਂ ਨੇ ਕ੍ਰਿਸ਼ਨ ਜੀ ਦੀ ਰੂਪ ਰੇਖਾ ਇਤਨੀ ਵਿਗਾੜੀ, ਰਾਸਾਂ ਰਚ ਰਚ ਕੇ, ਲੀਲਾ ਮੰਦਰਾਂ ਦੇ ਵਿੱਚ ਰਚ ਰਚ ਕੇ ਮੰਦਰਾਂ ਨੂੰ ਨਾਚ ਗਾਣਿਆਂ ਦਾ ਅਖਾੜਾ ਬਣਾ ਦਿੱਤਾ, ਕੁੰਭੀ ਨਰਕ ਬਣਾ ਦਿੱਤਾ। ਕਿਧਰੇ ਭੈਰੋ ਦੀ ਮੂਰਤੀ ਰੱਖੋ, ਪਿਲਾਓ ਸ਼ਰਾਬ, ਕਿਧਰੇ ਕਾਲੀ ਦੀ ਮੂਰਤੀ ਰੱਖੋ, ਅੱਗੋਂ ਸੰਡੇ ਭੇਟ ਕਰੋ। ਨਿਰਤ ਗਾਇਨ, ਤਰ੍ਹਾਂ ਤਰ੍ਹਾਂ ਦੇ ਛਲ ਤੇ ਕਪਟ ਮੰਦਰਾਂ ਦੇ ਵਿੱਚ ਇਕੱਠੇ।
ਵੀਰੋ, ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਨੇ ਕਾਲੀ ਦੇ ਮੰਦਰ ਦਾ ਦੱਸਿਆ, ਲੇਕਿਨ ਵੀਰੋ, ਮੈਂ ਕਿਸੇ ਇੱਕ ਚੀਜ਼ ਨੂੰ ਟਾਰਗੇਟ ਨਹੀਂ ਕਰਦਾ। ਹਰ ਧਰਮ ਦੇ ਵਿੱਚ ਇੰਜ ਦੇ ਲੋਕ ਮੌਜੂਦ ਹੈ, ਪਖੰਡੀ ਲੋਕ ਮੌਜੂਦ ਹੈ, ਜਿਨ੍ਹਾਂ ਦਾ ਮਕਸਦ ਹੈ ਆਪਣੀ ਅਯਾਸ਼ੀ, ਆਪਣੇ ਵੀਰੋ, ਆਪਣੇ ਉਹਨਾਂ ਨੇ ਮਕਸਦ ਹੈਗੇ ਆ। ਕੋਈ ਪੈਸਾ ਇਕੱਠਾ ਕਰ ਰਿਹਾ ਹੈ, ਜ਼ਿਆਦਾਤਰ ਲੋਕ ਪੈਸਾ ਇਕੱਠਾ ਕਰ ਰਹੇ ਹੈ, ਆਪਣੀ ਅਯਾਸ਼ੀ, ਆਪਣਾ ਆਰਾਮ। ਲੋਕ ਉਹਨਾਂ ਦੀ ਪੂਜਾ ਕਰਦੇ ਹੈ, ਲੋਕ ਉਹਨਾਂ ਨੂੰ ਬੜਾ ਉੱਚਾ ਮਕਾਮ ਦਿੰਦੇ ਆ। ਸਿੱਖਇਜ਼ਮ ਦੇ ਅੰਦਰ ਤੁਸੀਂ ਦੇਖ ਲਓ ਵੀਰੋ, ਸੁਖਬੀਰ ਬਾਦਲ, ਬਾਦਲ ਪਰਿਵਾਰ ਕਿੰਨੀ ਦੇਰ ਤੱਕ ਅਕਾਲ ਤਖਤ ਦਾ ਵੀਰੋ ਸਾਰਾ ਇੰਤਜ਼ਾਮ ਉਹਨਾਂ ਕੋਲ ਰਿਹਾ, ਲੋਕਾਂ ਨੇ ਉਹਨਾਂ ਨੂੰ ਕਿੰਨਾ ਸਤਿਕਾਰ ਸਨਮਾਨ ਦਿੱਤਾ। ਫਿਰ 15 ਤੋਂ 16 ਸਾਲ ਉਹ ਗਵਰਨਮੈਂਟ ਦੇ ਵਿੱਚ ਰਹੇ। ਕਿਉਂ ਰਹੇ? ਲੋਕ ਉਹਨਾਂ ਦੀ ਇੱਜ਼ਤ ਕਰਦੇ ਸੀ, ਉਹਨਾਂ ਨੂੰ ਵੋਟ ਦਿੰਦੇ ਸੀ। ਲੇਕਿਨ ਉਹਨਾਂ ਨੇ ਕੀ ਕੀਤਾ ਵੀਰੋ? ਉਹਨਾਂ ਨੇ ਪੈਸਾ ਬਣਾਇਆ, ਕਰਪਸ਼ਨ ਕੀਤੀ, ਲੋਕਾਂ ਦੇ ਭਾਵਨਾਵਾਂ ਨਾਲ ਖੇਲਿਆ। ਕਿਸ ਤਰ੍ਹਾਂ ਲੋਕਾਂ ਦਾ ਉਹਨਾਂ ਨੇ ਵੀਰੋ ਕਿਹੜਾ ਸ਼ੋਸ਼ਣ ਕੀਤਾ। ਕਿੰਨੇ ਇਹੋ ਜਿਹੇ ਲੋਕ ਸਾਹਮਣੇ ਜਿਨ੍ਹਾਂ ਨੇ ਹੱਕ ਦੀ ਗੱਲ ਕੀਤੀ, ਜਿਨ੍ਹਾਂ ਨੇ ਭਾਂਡਾ ਫੋੜਿਆ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਪੁਲਿਸ ਨਾਲ ਕਾਰਵਾਈਆਂ ਕਰਵਾਈਆਂ। ਇਸੇ ਤਰ੍ਹਾਂ ਹੀ ਵੀਰੋ, ਹਰ ਧਰਮ ਦੇ ਅੰਦਰ ਲੋਕ ਮੌਜੂਦ ਹੈ। ਸਾਡੇ ਵਿੱਚ ਵੀ, ਇਸਲਾਮ ਧਰਮ ਦੇ ਵਿੱਚ ਵੀ ਕਈ ਇਹੋ ਜਿਹੇ ਪਖੰਡੀ ਬਾਬੇ ਮੌਜੂਦ ਹੈ, ਜਿਹੜੇ ਕਿ ਵੀਰੋ ਇਸਲਾਮ ਦੇ ਅੰਦਰ ਜੋ ਕੁਝ ਹੈ ਹੀ ਨਹੀਂ ਹੈ, ਉਹ ਲੋਕਾਂ ਨੂੰ ਕੰਮ ਕਰਨ ਦੀ ਕਰਵਾਉਂਦੇ ਹੈ। ਲੋਕਾਂ ਉਹ ਕੰਮ ਲੋਕ ਕਰਦੇ ਵੀ ਹੈ, ਕਿਉਂਕਿ ਲੋਕਾਂ ਦੇ ਅੰਦਰ ਲਾਲਸਾ ਹੈ। ਆਪਣੀ ਲਾਲਸਾ ਨੂੰ ਲੈ ਕੇ ਲੋਕ ਹਰ ਹੱਦ ਤੱਕ ਡਿੱਗ ਜਾਂਦੇ ਆ। ਉਹ ਕਿਸੇ ਵੀ ਧਰਮ ਦੇ ਹੋ ਸਕਦੇ ਆ। ਕਾਲੀ ਦੇ ਮੰਦਰ ਦੇ ਵਿੱਚ ਵੀ ਪੁਜਾਰੀਆਂ ਨੇ, ਉਹ ਕਹਿੰਦੇ ਨਾ ਗੋਸ਼ਤ ਖਾਣਾ ਵੈ, ਤੇ ਉਹ ਕਹਿੰਦੇ ਜੀ ਕੱਟਾ ਦਿਓ ਤੇ ਕਾਲੀ ਪ੍ਰਸੰਨ ਹੋ ਜਾਏਗੀ। ਜਿਹਨੇ ਵੀਰੋ ਹੋਰ ਕੋਈ ਕੰਮ ਕਰਨਾ ਵੈ, ਉਹ ਤੋਂ ਪ੍ਰਸੰਨ ਕਰਨ ਦਾ। ਇਸੇ ਤਰ੍ਹਾਂ ਹੀ ਬਾਬੇ ਹੈ। ਕੋਈ ਬਾਬਾ ਕਹਿੰਦਾ ਵੈ ਫਲਾਨੀ ਨਿਆਜ਼ ਲਿਆਏਗਾ, ਕਾਲਾ ਕੁੱਕੜ ਲਿਆਏਗਾ, ਤੇਰਾ ਕੰਮ ਹੋ ਜਾਏਗਾ। ਕੋਈ ਕਹਿੰਦਾ ਕਾਲਾ ਬੱਕਰਾ ਲਿਆਏਗਾ, ਕੋਈ ਕਹਿੰਦਾ ਵੈ ਇੱਥੇ ਪੈਸੇ ਦੇਏਗਾ, ਕੋਈ ਕੁਛ। ਕਿ ਵੀਰੋ, ਮਕਸਦ ਇਹ ਹੈ ਕਿ ਸਾਰਿਆਂ ਨੇ ਆਪਣਾ ਇੱਕ ਪਖੰਡ ਦਾ ਅੱਡਾ ਬਣਾਇਆ ਵੈ, ਕਿਉਂਕਿ ਧਰਮ ਨੂੰ ਲੈ ਕੇ ਹਰ ਕੋਈ ਬਹੁਤ ਜ਼ਿਆਦਾ ਸੈਂਸਿਟਿਵ ਹੁੰਦਾ ਵੈ। ਧਰਮ ਨੂੰ ਲੈ ਕੇ ਕੋਈ ਬੰਦਾ ਇਸ ਦੇ ਬਾਰੇ ਸੋਚਦਾ ਨਹੀਂ ਹੈ, ਕਿੰਤੂ ਪਰੰਤੂ ਨਹੀਂ ਕਰਦਾ, ਇਹ ਨਹੀਂ ਜਾਣਨ ਦੀ ਕੋਸ਼ਿਸ਼ ਕਰਦਾ ਕਿ ਗੱਲ ਠੀਕ ਹੈ ਜਾਂ ਕਿ ਗਲਤ ਹੈ, ਬਸ ਅੱਖਾਂ ਬੰਦ ਕਰਕੇ ਉਸ ਤੇ ਯਕੀਨ ਕਰ ਲੈਂਦਾ ਵਾ। ਦੂਸਰਾ, ਸਾਡੇ ਅੰਦਰ ਜਿਹੜੀ ਲਾਲਸਾ ਹੈ, ਉਹ ਲਾਲਸਾ ਸਾਨੂੰ ਮਰਾਉਂਦੀ ਹੈ। ਵੀਰੋ, ਪੂਰੀ ਦੁਨੀਆ ਦਾ ਖਾਲਕ ਮਾਲਕ ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਹੈ ਤੇ ਅੱਲਾ ਪਾਕ ਦੇ ਹੱਥ ਦੇ ਵਿੱਚ ਹੀ ਸਭ ਕੁਝ ਹੈ। ਉਸ ਦੀ ਮਰਜ਼ੀ ਤੋਂ ਬਗੈਰ ਇੱਕ ਪੱਤਾ ਨਹੀਂ ਹਿੱਲ ਸਕਦਾ। ਫਿਰ ਕੋਈ ਬਾਬਾ ਪਖੰਡੀ ਕਿਸ ਤਰ੍ਹਾਂ ਸਾਨੂੰ ਕੁਝ ਦੇ ਸਕਦਾ ਵਾ? ਜੋ ਕੁਝ ਅਤਾ ਕਰਨਾ ਵਾ, ਅੱਲਾ ਪਾਕ ਦੀ ਜ਼ਾਤ ਨੇ ਅਤਾ ਕਰਨਾ ਵਾ। ਇਸ ਕਰਕੇ ਵੀਰੋ, ਅੱਲਾ ਪਾਕ ਕੋਲ ਮੰਗੋ, ਅੱਲਾ ਪਾਕ ਦੇ ਨਾਲ ਆਪਣਾ ਤਾਲੁਕ ਜੋੜੋ, ਅੱਲਾ ਪਾਕ ਦੇ ਨਾਲ ਜੁੜ ਜਾਓ। ਤੁਸੀਂ ਜਦੋਂ ਅੱਲਾ ਪਾਕ ਦੀ ਜ਼ਾਤ ਨਾਲ ਜੁੜ ਜਾਓਗੇ, ਤੁਹਾਡੀਆਂ ਮੁਸੀਬਤਾਂ, ਪਰੇਸ਼ਾਨੀਆਂ ਸਭ ਕੁਝ ਦੂਰ ਹੋ ਜਾਣਗੀਆਂ। ਪਰ ਅਸੀਂ ਆਪਣੀ ਲਾਲਸਾ ਦੇ ਵਿੱਚ, ਬਾਬੇ ਕਹਿੰਦੇ ਤੁਹਾਨੂੰ ਇੰਜ ਮਿਲ ਜਾਏਗਾ, ਤੁਹਾਡਾ ਇਹ ਕੰਮ ਹੋ ਜਾਏਗਾ, ਪੁੱਤਰ ਮਿਲ ਜਾਏਗਾ। ਵੀਰੋ, ਕੁਝ ਵੀ ਨਹੀਂ ਹੁੰਦਾ। ਜਿਸ ਬਾਬੇ ਕੋਲ, ਜਿਹੜਾ ਬਾਬਾ ਆਪ ਤੁਹਾਡੇ ਕੋਲ ਮੰਗ ਰਿਹਾ ਵਾ, ਜਿਹੜਾ ਕਹਿੰਦਾ ਮੇਰੇ ਗੁੱਲਕ ਦੇ ਵਿੱਚ ਨਿਆਜ਼ ਪਾ ਦੇਵੋ। ਵੀਰੋ, ਜਿਹੜਾ ਆਪਣੇ ਹਾਲਾਤ ਨਹੀਂ ਬਦਲ ਸਕਦਾ, ਉਹ ਤੁਹਾਡੇ ਹਾਲਾਤ ਕੀ ਬਦਲੇਗਾ? ਆਪਣੀਆਂ ਅੱਖਾਂ ਖੋਲੋ। ਇਹ ਗਲਤ ਹੈ, ਗਲਤ ਬੰਨੇ ਤੁਸੀਂ ਲੱਗੇ ਜੇ, ਤੁਹਾਨੂੰ ਇਸ ਬੰਨੇ ਕੁਝ ਨਹੀਂ ਮਿਲਣਾ। ਅੱਲਾ ਰੱਬੁਲ ਇੱਜ਼ਤ ਦੀ ਜ਼ਾਤ ਸਭ ਤੇ ਆਪਣਾ ਕਰਮ, ਆਪਣੀ ਰਹਿਮਤ ਕਰੇ, ਬੁਰੇ ਲੋਕਾਂ ਤੋਂ, ਬੁਰੇ ਵਕਤ ਤੋਂ ਤੇ ਮੁਸੀਬਤ ਵਕਤ ਚੋਂ ਬਚਾਵੇ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।